ਰਾਧਾ ਸੁਆਮੀ ਬਾਬਾ ਜੀ ਕੀ ਪਿਆਰੀ ਸਾਧ ਸੰਗਤ ਜੀ, ਆਓ ਸੁਣਦੇ ਹਾਂ ਬਹੁਤ ਹੀ ਪਿਆਰੀ ਸਾਖੀ ਬੁੱਲ੍ਹੇ ਸ਼ਾਹ ਦਾ ਨੱਚਣਾ। ਜਗ ਮੇ ਜੀਵਣਾ ਥੋੜਾ ਰਾਮ, ਕੁਣ ਕਰੇ ਰੇ ਜੰਜਾਰ, ਮੀਰਾ ਕੇ ਪ੍ਰਭੂ ਗਿਰਧਰ ਨਾਗਰ, ਭਜ ਉਤਰੋ ਭਵ ਪਾਰ। ਬੁੱਲ੍ਹੇ ਸ਼ਾਹ ਮੁਸਲਮਾਨਾਂ ਦਾ ਫਕੀਰ ਹੋਏ ਸਨ, ਜੋ ਕਿ ਪੰਜਾਬ ਵਿੱਚ ਰਹਿੰਦੇ ਸਨ ਅਤੇ ਆਪਣਾ ਬਹੁਤ ਸਾਰਾ ਸਮਾਂ ਖੁਦਾ ਦੀ ਇਬਾਦਤ ਵਿੱਚ ਗੁਜ਼ਾਰਦੇ ਸਨ। ਉਹਨਾਂ ਦੀ ਜ਼ਿਆਦਾਤਰ ਆਲੋਚਨਾ ਹੀ ਕੀਤੀ ਜਾਂਦੀ ਸੀ, ਕਿਉਂਕਿ ਉਹ ਆਪਣੇ ਉੱਚੇ ਕੁਲ ਦੀ ਧਾਰਮਿਕ ਮਰਿਆਦਾ ਦੇ ਅਨੁਸਾਰ ਨਹੀਂ ਸਨ ਚੱਲਦੇ ਅਤੇ ਨਾ ਹੀ ਕੱਟੜ ਰੀਤੀ ਰਿਵਾਜਾਂ ਦਾ ਪਾਲਣ ਕਰਦੇ ਸਨ। ਜਦ ਦੁਨੀਆ ਤੰਗ ਕਰਨ ਲੱਗੀ ਤਾਂ ਉਹਨਾਂ ਨੇ ਖੋਤੇ ਲੈ ਲਏ ਤਾਂ ਕਿ ਦੁਨੀਆ ਉਹਨਾਂ ਦੀ ਹੋਰ ਵੀ ਨਫ਼ਰਤ ਕਰੇ ਅਤੇ ਉਹਨਾਂ ਤੋਂ ਤੰਗ ਰਵੇ। ਸੰਤਾਂ ਦੀ ਗਤੀ ਸੰਤ ਹੀ ਜਾਣਦੇ ਹਨ। ਕਹਿੰਦੇ ਹਨ ਕਿ ਇੱਕ ਵਾਰ ਇੱਕ ਔਰਤ ਨੂੰ ਇੱਕ ਮੁਸਲਮਾਨ ਹਾਕਮ ਜ਼ਬਰਦਸਤੀ ਆਪਣੇ ਘਰ ਲੈ ਗਿਆ। ਜਦ ਉਸ ਦੇ ਪਤੀ ਦੀ ਪੁਕਾਰ ਕਿਸੇ ਨੇ ਨਾ ਸੁਣੀ ਤਾਂ ਉਹ ਕਿਸੇ ਨੇ ਉਸ ਨੂੰ ਦੱਸਿਆ ਕਿ ਤੂੰ ਬੁੱਲ੍ਹੇ ਸ਼ਾਹ ਕਾਮਲ ਫਕੀਰ ਦੇ ਕੋਲ ਚਲਾ ਜਾ, ਤੇ ਉਸਨੇ ਇੱਦਾਂ ਹੀ ਕੀਤਾ। ਉਹ ਬੁੱਲ੍ਹੇ ਸ਼ਾਹ ਦੇ ਪਾਸ ਗਿਆ ਤਾਂ ਉਹਨਾਂ ਨੇ ਕਿਹਾ, ਜਾ ਸ਼ਹਿਰ ਵਿੱਚ ਦੇਖ ਕਿਧਰੇ ਤਬਲਾ ਸਾਰੰਗੀ ਖੜਕਦੇ ਨੇ। ਇੱਕ ਜਗ੍ਹਾ ਖੁਸਰੇ ਗਾ ਰਹੇ ਸਨ ਤਾਂ ਉਸਨੇ ਦੇਖਿਆ ਕਿ ਉੱਥੇ ਤਬਲਾ ਸਾਰੰਗੀ ਖੜਕ ਰਹੇ ਹਨ। ਦੇਖ ਕੇ ਆ ਕੇ ਬੁੱਲ੍ਹੇ ਸ਼ਾਹ ਨੂੰ ਖਬਰ ਦਿੱਤੀ। ਬੁੱਲ੍ਹੇ ਸ਼ਾਹ ਨੇ ਕਿਹਾ, ਠੀਕ ਹੈ, ਆਓ ਮੇਰੇ ਖੋਤੇ ਉੱਤੇ ਬੈਠ ਜਾਓ, ਅਸੀਂ ਦੋਵੇਂ ਉੱਥੇ ਚੱਲਦੇ ਹਾਂ। ਬੁੱਲ੍ਹੇ ਸ਼ਾਹ ਉਹਨਾਂ ਵਿੱਚ ਜਾ ਰਿਹਾ ਅਤੇ ਨੱਚਣ ਲੱਗ ਪਿਆ। ਜਦ ਵਜਦ ਵਿੱਚ ਆਏ ਤਾਂ ਉਹਨਾਂ ਨੇ ਖੁਸਰਿਆਂ ਨੂੰ ਪੁੱਛਿਆ ਕਿ ਉਹ ਹਾਕਮ ਕਿੱਥੇ ਰਹਿੰਦਾ ਹੈ? ਉਹ ਕਹਿਣ ਲੱਗੇ, ਸ਼ਹਿਰ ਦੇ ਫਲਾਣੇ ਪਾਸੇ ਪੰਜੀ ਵਾਲੇ ਬਾਗ, ਅੰਬਾਂ ਵਾਲੀ ਬਗੀਚੀ ਵਿੱਚ ਰਹਿੰਦਾ ਹੈ। ਬੁੱਲ੍ਹੇ ਸ਼ਾਹ ਨੇ ਤਵੱਜੋ ਭਰ ਕੇ ਕਿਹਾ, ਅੰਬਾਂ ਵਾਲੀ ਬਗੀਚੀ ਸੁਣਦੀ ਖੱਜੀ ਵਾਲੀ ਬਾਗ, ਖੋਤਿਆਂ ਵਾਲੇ ਸੰਦ ਬੁਲਾਈ ਸੁੱਤੀ ਹੈ ਤਾਂ ਜਾਗ, ਚੀਣਾ ਇਉਂ ਛੱਡਦਾ ਯਾਰ, ਚੀਣਾ ਇਉਂ ਛੱਡਦਾ ਯਾਰ। ਠੀਕ। ਬੁੱਲ੍ਹੇ ਸ਼ਾਹ ਦੇ ਕਹਿਣ ਦੀ ਦੇਰ ਹੀ ਸੀ ਕਿ ਔਰਤ ਬੇਤਹਾਸ਼ਾ ਖਿੱਚਦੀ ਚਲੀ ਆ ਗਈ, ਕਿਉਂਕਿ ਉਸ ਮੁਸਲਮਾਨ ਹਾਕਮ ਦਾ ਘਰ ਨੇੜੇ ਹੀ ਸੀ ਜਿੱਥੇ ਉਹ ਖੁਸਰੇ ਨੱਚ ਰਹੇ ਸੀ। ਬੁੱਲ੍ਹੇ ਸ਼ਾਹ ਨੇ ਕਿਹਾ, ਭਾਈ ਜਾ ਆਪਣੀ ਪਤਨੀ ਨੂੰ ਲੈ ਜਾ ਅਤੇ ਸਾਂਭ ਕੇ ਰੱਖੀਂ। ਬੁੱਲ੍ਹੇ ਸ਼ਾਹ ਨੇ ਵਜਦ ਵਿੱਚ ਆ ਕੇ ਫੇਰ ਉਸੇ ਤਰ੍ਹਾਂ ਨੱਚਣਾ ਸ਼ੁਰੂ ਕਰ ਦਿੱਤਾ। ਬੁੱਲ੍ਹੇ ਸ਼ਾਹ ਦੇ ਬਾਪ ਨੂੰ ਲੋਕਾਂ ਨੇ ਦੱਸ ਦਿੱਤਾ ਕਿ ਅੱਗੇ ਤਾਂ ਤੇਰੇ ਪੁੱਤਰ ਨੇ ਖੋਤੇ ਰੱਖੇ ਸਨ, ਹੁਣ ਉਹ ਖੁਸਰਿਆਂ ਨਾਲ ਨੱਚਣ ਲੱਗ ਪਿਆ ਹੈ।
ਚੰਗੀ ਸੈਯਦਾ ਦਾ ਇੰਜ ਬਰਬਾਦ ਕਰੀ ਜਾ ਰਿਹਾ ਹੈ। ਬੁੱਲ੍ਹੇ ਸ਼ਾਹ ਦੇ ਬਾਪ ਨੇ ਇੱਕ ਹੱਥ ਵਿੱਚ ਸੋਟੀ ਫੜੀ ਤੇ ਦੂਜੇ ਹੱਥ ਵਿੱਚ ਮਾਲਾ ਅਤੇ ਉੱਥੇ ਜਾ ਪਹੁੰਚਿਆ। ਬੁੱਲ੍ਹੇ ਸ਼ਾਹ ਨੇ ਜਦ ਦੇਖਿਆ ਕਿ ਬਾਪ ਆ ਰਿਹਾ ਹੈ, ਦਿਲ ਵਿੱਚ ਆਇਆ ਕਿ ਅੱਜ ਇਹ ਵੀ ਖਾਲੀ ਨਾ ਜਾਏ। ਤਵੱਜੋ ਦੇ ਕੇ ਗਾਉਣ ਲੱਗਾ, ਲੋਕਾਂ ਦੇ ਹੱਥ ਮਾਲੀਆਂ ਦੇ ਬਾਬੇ ਦੇ ਹੱਥ ਮਾਲ, ਸਾਰੀ ਉਮਰ ਪਿੱਟ ਕੇ ਮਰ ਗਿਆ, ਖੁੱਸ ਨਾ ਸਕਿਆ ਬਾਲ, ਚੀਨਾ ਯੂੰ ਛਿੜਦਾ ਯਾਰ, ਚੀਨਾ ਯੂੰ ਛਿੜਦਾ ਯਾਰ। ਬਾਪ ਦੀ ਵਜਦ ਵਿੱਚ ਆ ਕੇ ਉਸ ਦੇ ਨਾਲ ਨੱਚਣ ਲੱਗ ਪਿਆ ਤੇ ਅੰਦਰੋਂ ਉਸ ਦਾ ਪਰਦਾ ਖੁੱਲ੍ਹ ਗਿਆ, ਹੱਥੋਂ ਮਾਲਾ ਸੁੱਟ ਗਈ ਅਤੇ ਉੱਠ ਉੱਠ ਕੇ ਨੱਚਣ ਲੱਗ ਪਿਆ। ਕਹਿੰਦਾ, ਪੁੱਤਰ ਜਿਨ੍ਹਾਂ ਦੇ ਰੰਗ ਰਸੀਲੇ, ਮਾਪੇ ਵੀ ਲੈਂਦੇ ਤਾਰ, ਚੀਨਾ ਯੂੰ ਛਿੜਦਾ ਯਾਰ, ਚੀਨਾ ਯੂੰ ਛਿੜਦਾ ਯਾਰ। ਸੋ ਤੁਸੀਂ ਦੇਖਿਆ ਕਿ ਬੁੱਲ੍ਹੇ ਸ਼ਾਹ ਨੇ ਕਿਸ ਤਰ੍ਹਾਂ ਆਪਣੇ ਪਿਤਾ ਨੂੰ ਵੀ ਤਾਰ ਦਿੱਤਾ। ਸੋ ਇਸੇ ਲਈ ਕਹਿੰਦੇ ਨੇ ਕਿ ਸੰਤ ਦੀ ਰਮਜ਼ ਤਾਂ ਸੰਤ ਹੀ ਜਾਣ ਸਕਦੇ ਹਨ, ਜੋ ਉਹ ਚਾਹੁੰਦੇ ਹਨ ਸੋ ਹੋ ਜਾਂਦਾ ਹੈ। ਔਰ ਰਾਧਾ ਸੁਆਮੀ ਜੀ, ਤੁਹਾਨੂੰ ਇਹ ਸਾਖੀ ਕਿੱਦਾਂ ਦੀ ਲੱਗੀ ਹੈ? ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।